ਇਹ ਬਹੁਤ ਵੱਡੀ ਜਗ੍ਹਾ ਹੈਗੀ ਹੈ, ਬਹੁਤ ਵੱਡੀ ਜਗ੍ਹਾ ਹੈਗੀ ਹੈ। ਇੱਥੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਹੈ। ਔਰ ਟਾਈਮ ਨੂੰ ਦੇਖ ਕੇ ਅੱਖਾਂ 'ਚੋਂ ਅੱਥਰੂ ਆਉਂਦੇ ਵੀ ਆਹ ਦਿਨਾਂ ਦੇ ਵਿੱਚ ਉਹ ਪਰਮਾਤਮਾ ਜਿਹੜਾ ਉਹ ਉਹ ਆ- ਸਾਡੇ ਵਾਸਤੇ ਉਹ ਕੁਰਬਾਨੀਆਂ ਦੇ ਗਿਆ, ਮਗਰ ਇਹ ਲੋਕ ਜਿਹੜੇ ਨੇ ਸਮਝਦੇ ਨਹੀਂ ਹੈਗੇ। ਜਿਹੜੀ ਚੀਜ਼ਾਂ ਇੱਥੇ ਦੇਖਣ ਨੂੰ ਮਿਲਦੀਆਂ, ਇਹੀ ਚੀਜ਼ਾਂ ਤਾਂ ਦੇਖਣ ਤੇ ਆਏ ਆ। ਔਰ ਇਹਨਾਂ ਦੇ ਵਿੱਚੋਂ ਆਪਾਂ ਸਹੀ ਚੀਜ਼ ਜਿਹੜੀ ਉਹ ਆਪਾਂ ਲੈ ਕੇ ਜਾਣੀ ਹੈ, ਜਿਹੜੀ ਗਲਤ ਹੈ ਉਹਨੂੰ ਆਪਾਂ ਛੱਡ ਦੇਣਾ ਹੈਗਾ, ਸਹੀ ਚੀਜ਼ ਨੂੰ ਲੈ ਕੇ ਜਾਣਾ ਹੈਗਾ।
ਦੇਖੋ bapu ji ਅੱਜ cycle ਤੇ ਆ ਗਏ। ਬਹੁਤ ਸਾਰੇ ਨੌਜਵਾਨ ਆਉਂਦੇ ਆ ਵੀ ਯਾਰ ਫਤਿਹਗੜ੍ਹ ਜਾਣਾ, ਮੋਟਰਸਾਈਕਲ ਧਵਾ ਲਈਏ, ਟਰੈਕਟਰ ਧਵਾ ਲਈਏ ਜਾਂ ਫਿਰ ਵਧੀਆ ਗੱਡੀਆਂ ਨਾ ਮੰਗ ਕੇ ਵੀ ਲਿਆਉਂਦੇ ਇੱਥੋਂ ਤੱਕ। ਗੁਰੂ ਨੇ ਨਾ ਤੁਹਾਡੀ ਯਾਰ ਗੱਡੀ ਧੋਤੀ ਆ ਨਹੀਂ ਧੋਤੀ, ਜੇ ਆਪਾਂ ਗੱਡੀ ਧਵਾ ਕੇ ਇੱਥੇ ਹਾ ਹਾ ਹੀ ਕਰਕੇ ਚਲੇ ਗਏ ਫਿਰ ਕੀ ਫਾਇਦਾ ਸਾਡਾ। ਬਾਪੂ ਜੀ ਕਾਰ ਕੰਮ ਕੀ ਕਰਦੇ ਹੋ ਤੁਸੀਂ?
ਮੈਂ ਕਬਾੜ ਦਾ ਕੰਮ ਕਰਦਾ ਜੀ।
ਕਬਾੜ ਦਾ ਕੰਮ ਕਰਦੇ ਹੋ ਜੀ?
ਹਾਂਜੀ।
ਆ bapu ji ਇੱਕ cycle ਤੇ ਮੈਂ ਕਹਿੰਦਾ ਆਏ, ਅੱਜ ਇਹਨਾਂ ਦੀ ਭਾਵਨਾ ਵੇਖ ਕੇ ਵੀ ਇਹਨਾਂ ਦਾ ਆਉਣਾ ਸਫਲ ਹੋਇਆ। ਸਫਲ ਹੀ ਹੈ ਕਿਉਂਕਿ ਜੋ ਭਾਵਨਾ ਲੈ ਕੇ, ਜੇ ਅਸੀਂ ਭਾਵਨਾ ਲੈ ਕੇ ਆਉਂਗੇ, ਚਾਹੇ ਤੁਸੀਂ cycle ਤੇ ਆ ਜਾਓ, ਚਾਹੇ ਤੁਸੀਂ ਕਰੋੜਾਂ ਦੀ ਗੱਡੀ ਤੇ ਆ ਜਾਓ, ਪਰ ਤੁਹਾਡੇ 'ਚ ਭਾਵਨਾ ਹੋਣੀ ਚਾਹੀਦੀ।
ਇਹ ਤਾਂ ਹੁਣ ਕਿਨਾ ਤਮਾਸ਼ਾ ਦੇਖਣ ਤੇ ਆਏ, ਇਹਨਾਂ ਨੂੰ ਇਹ ਨਹੀਂ ਪਤਾ ਹੈਗਾ ਕਈਆਂ ਨੂੰ ਕਿ ਇੱਥੇ ਕੀ ਪ੍ਰੋਗਰਾਮ ਹੈਗਾ, ਕੀ ਇਹਨਾਂ ਦੀ ਸ਼ਹਾਦਤ ਹੋਈ, ਕਿੱਦਾਂ ਸ਼ਹਾਦਤ ਹੋਈ। ਸਭ ਮਤਲਬ ਘੁੰਮਣ ਫਿਰਨ ਵਾਸਤੇ ਆਏ ਲੋਕ। ਆਪਾਂ ਤਾਂ ਮੱਥਾ ਟੇਕ ਕੇ ਇੱਥੋਂ ਗੁਰੂ ਦਾ ਆਸ਼ੀਰਵਾਦ ਲੈ ਕੇ ਅੱਗੇ ਨੂੰ ਚੱਲਾਂਗੇ।
ਪਰ
ਪਰਿਵਾਰ ਨਹੀਂ ਕਹਿੰਦਾ ਤੁਹਾਡਾ ਪਰਿਵਾਰ ਵੀ ਠੰਡ ਆ ਜੀ ਤੁਸੀਂ ਉਲਝ ਨਾ ਜਾਇਓ?
ਨਹੀਂ ਨਹੀਂ, ਪਰਿਵਾਰ ਨੇ ਮੈਨੂੰ ਫੋਨ ਆਉਂਦੇ, ਮੇਰੇ ਕੋਲ ਫੋਨ ਹੈ ਔਰ ਫੋਨ ਆਉਂਦਾ ਹੈਗਾ, ਉਹ ਕਹਿੰਦੇ ਵੀ ਦੱਸੋ ਤੁਸੀਂ ਕਿੱਥੇ ਹੈਗੇ ਹੋ। ਦੱਸਿਆ ਉਹਨਾਂ ਨੂੰ ਮੈਂ ਮੈਂ ਹੁਣ ਇਸ ਟਾਈਮ ਫਤਿਹਗੜ੍ਹ ਸਾਹਿਬ ਆ ਗਿਆ ਔਰ ਫਤਿਹਗੜ੍ਹ ਸਾਹਿਬ ਤੋਂ ਮੈਂ ਹੁਣ ਮੱਥਾ ਟੇਕ ਕੇ ਤੇ ਫਿਰ ਅੱਗੇ ਨੂੰ ਚਾਲੇ ਪਾ ਦੇਣੇ ਹੈਗੇ।
ਡੰਡਾ ਬਾਬਾ ਜੀ ਤੁਸੀਂ ਕਾਹਦੇ ਲਈ ਰੱਖਿਆ ਹੋਇਆ ਹੈ?
ਡੰਡਾ ਨਾਲ ਆਪਾਂ ਨੂੰ ਚਾਹੀਦਾ ਹੈਗਾ ਨਾ। ਫਿਰ ਰਾਤੀ ਇੱਦਾਂ ਇੱਕ ਗੱਲ ਕਿ ਮੈਂ ਜਦੋਂ ਰਾਤ ਨੂੰ ਜਾ ਰਿਹਾ ਸੀ ਨਾ ਪਿੰਡ ਆਪਣੇ ਨੂੰ, ਤੇ ਅੱਗੇ ਹਨੇਰਾ ਸੀ, ਹਨੇਰੇ ਵਿੱਚ ਮੇਰਾ cycle ਜਿਹੜਾ ਉਹ ਗਿਰ ਗਿਆ। ਫਿਰ ਮੈਂ ਲਾਈਟ ਜਗਾਈ ਉਹਦੀ ਮੋਬਾਇਲ ਦੀ, ਫਿਰ ਅੱਗੇ ਨੂੰ ਚੱਲਿਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਸ਼ਹੀਦਾਂ ਦੀ ਪਾਵਨ ਪਵਿੱਤਰ ਧਰਤੀ sri fatehgarh sahib ਵਿਖੇ ਖੜੇ ਹਾਂ, ਜਿੱਥੇ ਕਿ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਸ਼ਹੀਦਾਂ ਦੀ ਸ਼ਹਾਦਤ ਨੂੰ ਨਮਨ ਕਰਨ ਦੇ ਲਈ ਹਰ ਸਾਲ ਇੱਥੇ ਪਹੁੰਚਦੀਆਂ ਨੇ। ਸ਼ਰਧਾ ਭਾਵ ਦੇ ਨਾਲ ਹਰ ਕੋਈ ਆਉਂਦਾ ਹੈ, ਨਤਮਸਤਕ ਹੋਣ ਦੇ ਲਈ ਆਉਂਦਾ ਹੈ। ਪਰ ਜਿਉਂ-ਜਿਉਂ ਸਮੇਂ ਦੀ ਰਫ਼ਤਾਰ ਤੇਜ਼ ਹੋਈ ਤਾਂ ਚੀਜ਼ਾਂ ਬਦਲਦੀਆਂ ਚਲੀ ਗਈਆਂ। ਸੋ ਸਾਡੇ ਨਾਲ bapu ji ਹੈ ਜੋ ਕਿ cycle ਦੇ ਉੱਤੇ ਦੋ ਨਿਸ਼ਾਨ ਸਾਹਿਬ ਲਾ ਕੇ ਦਰਸ਼ਨ ਕਰਨ ਦੇ ਲਈ ਆਏ ਆ। ਸੋ ਇਹ ਦ੍ਰਿਸ਼ ਇਸ ਤਰ੍ਹਾਂ ਪ੍ਰਤੀਤ ਹੁੰਦਾ ਜਿਵੇਂ ਅੱਜ ਦੀ ਤੇਜ਼ ਤਰਾਰ ਜ਼ਿੰਦਗੀ ਦੇ ਵਿੱਚ ਕੁਝ ਅਲੱਗ ਦੇਖਣ ਨੂੰ ਮਿਲ ਗਿਆ ਹੋਵੇ, ਕਿਉਂਕਿ ਹਰ ਕਿਸੇ ਕੋਲ ਅੱਜ ਕੱਲ੍ਹ ਤੇਜ਼ ਤਰਾਰ ਗੱਡੀਆਂ, ਹਰ ਕੋਈ ਟਾਈਮ ਟੂ ਟਾਈਮ ਆ ਕੇ ਮੱਥਾ ਟੇਕ ਕੇ ਮੁੜਨਾ ਚਾਹੁੰਦਾ, ਪਰ ਇਹ ਕਿਸ ਤਰ੍ਹਾਂ ਸਮੇਂ ਤੋਂ ਸਮਾਂ ਕੱਢ ਕੇ ਆਏ, ਗੱਲਬਾਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਫਤਿਹ।
ਕਿੰਨੀ ਉਮਰ ਹੋ ਗਈ ਬਾਬਾ ਜੀ ਤੁਹਾਡੀ?
ਮੇਰੀ ਪੈਂਹਠ ਸਾਲ ਉਮਰ।
ਪੈਂਹਠ ਸਾਲ ਦੀ ਤੁਹਾਡੀ ਉਮਰ ਹੋ ਗਈ। ਤੁਸੀਂ ਇਹ ਫਰਕ ਦੇਖਿਆ ਉਹ ਸਮਿਆਂ ਦੇ ਵਿੱਚ ਤੇ ਅੱਜ ਦੇ ਸਮੇਂ ਦੇ ਵਿੱਚ? ਪਹਿਲਾਂ ਵੀ ਤੁਸੀਂ ਆਉਂਦੇ ਰਹੇ ਹੋ ਜਾਂ ਹੁਣ ਹੁਣੇ ਆਉਣਾ ਸ਼ੁਰੂ ਕੀਤਾ? ਕਦੋਂ ਤੋਂ ਆ ਰਹੇ ਹੋ ਫਤਿਹਗੜ੍ਹ ਸਾਹਿਬ?
ਪਹਿਲਾਂ ਵੀ ਆਉਂਦੇ ਆ, ਕਾਫੀ ਦੇਰ ਤੋਂ ਆ ਰਹੇ ਆਪਾਂ, ਕਾਫੀ ਦੇਰ ਤੋਂ ਆ ਰਹੇ ਬਾਬਾ ਜੀ।
ਬਚਪਨ ਤੋਂ ਆਉਂਦੇ ਸੀ?
ਬਚਪਨ ਤੋਂ ਨਹੀਂ, ਮੈਂ ਜਦੋਂ ਹੋਸ਼ ਸੰਭਾਲੀ ਉਦੋਂ ਦੇ ਆ ਰਹੇ ਹੈਗੇ।
ਆਪਣੇ ਮਾਪਿਆਂ ਦੇ ਨਾਲ ਵੀ ਤੁਸੀਂ ਆਉਂਦੇ ਹੁੰਦੇ ਸੀ ਜਾਂ?
ਮਾਪਿਆਂ ਦੇ ਨਾਲ ਪਹਿਲੇ ਇੱਕ ਵਾਰੀ ਆਏ ਸੀ, ਉਸ ਤੋਂ ਬਾਅਦ ਫਿਰ ਆਪ ਹੀ ਆਉਣੇ ਸ਼ੁਰੂ ਹੋ ਗਏ।
ਕਿੱਥੋਂ ਇਹ ਤੁਹਾਨੂੰ ਲਟਕ ਲੱਗੀ ਕਿ ਆਉਣਾ ਹੈ ਇੱਥੇ ਦਰਸ਼ਨ ਕਰਨ ਆਉਣਾ, ਇਸ ਤਰ੍ਹਾਂ cycle ਤੇ ਆਉਣਾ ਹੀ ਹੈ? ਹਰੇਕ ਸਾਲ ਆਉਂਦੇ ਹੋ?
ਹਰੇਕ ਸਾਲ ਨਹੀਂ, ਮਤਲਬ ਕਦੇ ਮਤਲਬ ਇੱਕ ਦੋ ਸਾਲ ਛੱਡ ਕੇ ਵਿੱਚੋਂ ਆ ਜੀਦਾ। ਬਾਕੀ ਗੁਰੂ ਦੀ ਕਿਰਪਾ ਹੈਗੀ ਹੈ, ਗੁਰੂ ਆਪੇ ਹੀ ਸਭ ਕੁਝ ਕਰਵਾ ਰਿਹਾ ਹੈਗਾ।
ਅੱਜ ਜ਼ਮਾਨਾ ਬਾਬਾ ਜੀ ਇੰਨਾ ਤੇਜ਼ ਹੋ ਗਿਆ, ਹਰ ਕੋਈ ਚਾਹੁੰਦਾ ਵੀ ਫਟਾਫਟ ਗੱਡੀ 'ਚ ਬੈਠੀਏ, ਮੱਥਾ ਟੇਕੀਏ ਤੇ ਵਾਪਸ ਚੱਲ ਜਾਈਏ। ਤੁਸੀਂ ਕੀ ਫਰਕ ਦੇਖਦੇ ਆ ਸਮੇਂ ਦੇ ਵਿੱਚ ਵੀ ਪੁਰਾਣੇ ਸਮੇਂ 'ਚ ਕਿੱਦਾਂ ਦੀ ਸ਼ਰਧਾ ਭਾਵਨਾ ਸੀ, ਅੱਜ ਕੱਲ੍ਹ ਉਸ ਤਰ੍ਹਾਂ ਦੀ ਰਹੀ ਆ?
ਇਹੀ ਚੀਜ਼ਾਂ ਦੇਖਣ ਵਾਸਤੇ ਆਏ ਆ ਨਾ, ਜਿਹੜੀ ਚੀਜ਼ਾਂ ਇੱਥੇ ਦੇਖਣ ਨੂੰ ਮਿਲਦੀਆਂ ਇਹੀ ਚੀਜ਼ਾਂ ਤਾਂ ਦੇਖਣ ਤੇ ਆਏ ਆ। ਔਰ ਇਹਨਾਂ ਦੇ ਵਿੱਚੋਂ ਆਪਾਂ ਸਹੀ ਚੀਜ਼ ਜਿਹੜੀ ਉਹ ਆਪਾਂ ਲੈ ਕੇ ਜਾਣੀ ਹੈ, ਜਿਹੜੀ ਗਲਤ ਹੈ ਉਹਨੂੰ ਆਪਾਂ ਛੱਡ ਦੇਣਾ ਹੈਗਾ, ਸਹੀ ਚੀਜ਼ ਨੂੰ ਲੈ ਕੇ ਜਾਣਾ ਹੈਗਾ। ਬਾਕੀ ਗੁਰੂ ਮਹਾਰਾਜ ਜਾਣਦਾ ਹੈਗਾ ਜੀ। ਆਪਾਂ ਤਾਂ ਆਪਣੀ ਮੇਰੀ ਤਾਂ ਅਰਦਾਸ ਬੇਨਤੀ ਹੈ ਸੱਚੇ ਪਿਤਾ ਵਾਹਿਗੁਰੂ ਵੀ ਉਹ ਮਿਹਰ ਭਰੇ ਹੱਥ ਰੱਖੇ, ਸਭ ਦਾ ਭਲਾ ਕਰੇ। ਜੋ ਕੋਈ ਕਰਦਾ ਹੈਗਾ ਉਹ ਆਪਣੀ ਕਰਨੀ ਦਾ ਫਲ ਪਾਉਂਦਾ ਹੈਗਾ। ਜੋ ਇੱਧਰ ਆਪਣੀ ਸਿੱਧੀ ਨੀਅਤ ਨਾਲ ਆਉਂਦਾ ਹੈਗਾ ਉਹਨੂੰ ਪਰਮਾਤਮਾ ਮਿਹਰ ਭਰੇ ਹੱਥ ਰੱਖਦਾ ਹੈਗਾ। ਕਿਉਂਕਿ ਇਹ ਜਗ੍ਹਾ ਜਿਹੜੀ ਹੈ ਇਹ ਬਹੁਤ ਵੱਡੀ ਜਗ੍ਹਾ ਹੈਗੀ ਹੈ, ਬਹੁਤ ਵੱਡੀ ਜਗ੍ਹਾ ਹੈਗੀ ਹੈ। ਇੱਥੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਹੈ। ਔਰ ਟਾਈਮ ਨੂੰ ਦੇਖ ਕੇ ਅੱਖਾਂ 'ਚੋਂ ਅੱਥਰੂ ਆਉਂਦੇ ਵੀ ਆਹ ਦਿਨਾਂ ਦੇ ਵਿੱਚ ਉਹ ਪਰਮਾਤਮਾ ਜਿਹੜਾ ਉਹ ਉਹ ਸਾਡੇ ਵਾਸਤੇ ਉਹ ਕੁਰਬਾਨੀਆਂ ਦੇ ਗਿਆ। ਮਗਰ ਇਹ ਲੋਕ ਜਿਹੜੇ ਨੇ ਸਮਝਦੇ ਨਹੀਂ ਹੈਗੇ, ਇਹ ਆਪਣੀ ਮਰਜ਼ੀ ਕਰਦੇ ਹੈਗੇ। ਇਹਨਾਂ ਨੂੰ ਸਮਝਣਾ ਚਾਹੀਦਾ ਲੋਕਾਂ ਨੂੰ ਕਿ ਆਪਾਂ ਗੁਰੂਆਂ ਦੇ ਨਾਲ ਚੱਲੀਏ, ਗੁਰੂਆਂ ਦੇ ਨਾਲ ਚੱਲੀਏ ਔਰ ਗੁਰੂਆਂ ਦੀਆਂ ਅਸੀਸਾਂ ਲਈਏ। ਜੋ ਉਹ ਕਹਿੰਦੇ ਨੇ ਉਹ ਆਪਾਂ ਨੂੰ ਪਰਮਾਤਮਾ, ਆਪਾਂ ਉਹਦੇ ਹੁਕਮ ਨਾਲ ਚੱਲਣਾ ਚਾਹੀਦਾ ਹੈਗਾ, ਆਪਣੀ ਮਰਜ਼ੀ ਨਹੀਂ ਕਰਨੀ ਚਾਹੀਦੀ। ਉਹ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਨਾ, ਜਿਹੜਾ ਆਪਣੀ ਮਰਜ਼ੀ ਕਰਦਾ ਉਹ ਵਿਛੜ ਕੇ ਚੋਟਾਂ ਖਾਂਦਾ ਹੈਗਾ। ਗੁਰੂ ਦੇ ਭਾਣੇ ਚੱਲੇ ਮੌਜ।
ਤੁਸੀਂ ਇੱਥੇ ਆਏ ਹੋ ਹੁਣ, ਇਸ ਆਸੇ-ਪਾਸੇ ਦੁਕਾਨਾਂ, ਰੌਣਕ ਮੇਲਾ, ਬਹੁਤ ਕੁਝ, ਦੁਨੀਆ ਤਾਂ ਇਹ ਦੇਖਦੀ ਫਿਰ ਰਹੀ ਆ। ਤੁਸੀਂ ਸਾਹਿਬਜ਼ਾਦਿਆਂ ਦੇ ਪ੍ਰੇਮ ਦੇ ਵਿੱਚ ਉਹ ਸ਼ਹਾਦਤਾਂ ਨੂੰ ਨਮਨ ਕਰਦੇ ਤੁਹਾਡੀ ਅੱਖਾਂ ਭਰੀਆਂ। ਤੂੰ ਤੁਹਾਡਾ ਨਹੀਂ ਇਹ ਚੀਜ਼ਾਂ ਧਿਆਨ ਖਿੱਚਦੀਆਂ? ਲੋਕਾਂ ਨੂੰ ਤਾਂ ਯਾਦ ਵੀ ਨਹੀਂ ਹੋਣਾ, ਬਹੁਤ ਸਾਰੇ ਜਿਹੜੇ ਇੱਥੇ ਘੁੰਮਦੇ ਹੋਣੇ ਆ ਵੀ ਅਸੀਂ ਆਏ ਕਾਹਦੇ ਲਈ ਆ, ਸ਼ਹਾਦਤਾਂ ਕਿੱਦਾਂ ਹੋਈਆਂ, ਉਹ ਅੰਦਰੋਂ ਵਿਰਾਗ ਜਿਹੜਾ ਤੁਹਾਡੇ ਉਛਲਿਆ ਬਹੁਤਿਆਂ ਦੇ ਤਾਂ ਉਛਲਦਾ ਵੀ ਨਹੀਂ ਹੋਣਾ। ਇਹ ਚੀਜ਼ਾਂ ਤੁਹਾਨੂੰ ਨਹੀਂ ਭਰਮਾਉਂਦੀਆਂ?
ਬਾਬਾ ਜੀ ਗੱਲ ਇੱਦਾਂ ਕਿ ਜਿੱਦਾਂ ਜਿੱਦਾਂ ਕਿਸੇ ਦਾ ਉਹ ਸਿਰ ਹੈਗਾ ਨਾ, ਦਿਮਾਗ ਹੈਗਾ, ਉਹਨਾਂ ਕੋ ਉਹ ਕੰਮ ਕਰਦਾ ਹੈਗਾ।
ਆਪਣੀ ਤੇ ਅਰਦਾਸ ਬੇਨਤੀ ਸੱਚੇ ਪਿਤਾ ਵਾਹਿਗੁਰੂ ਵੀ ਤੇਰੀਆਂ ਕੁਰਬਾਨੀਆਂ ਬਹੁਤ ਵੱਡੀਆਂ ਹੈਗੀਆਂ ਨੇ ਔਰ ਸਾਨੂੰ ਮਿਹਰ ਭਰੇ ਹੱਥ ਰੱਖ ਔਰ ਸਾਡੇ ਬੱਚਿਆਂ ਦੇ ਉੱਤੇ ਮਿਹਰ ਭਰੇ ਹੱਥ ਰੱਖ। ਮੈਂ ਤਾਂ ਪਰਮਾਤਮਾ ਕੋਲੋਂ ਇਹੀ ਚੀਜ਼ ਮੰਗਣਾ ਹੈ, ਸਭ ਦਾ ਭਲਾ ਕਰੇ ਸੱਚੇ ਪਿਤਾ ਵਾਹਿਗੁਰੂ, ਸਭ ਨੂੰ ਖੁਸ਼ੀਆਂ ਦੇ ਖਜ਼ਾਨੇ ਦੇ।
ਇੱਕ ਇੱਕ ਗੱਲ, ਇੱਕ ਸਤਨਾਮ ਸਿੰਘ, ਦੇਖੋ bapu ji ਅੱਜ cycle ਤੇ ਆ ਗਏ।
ਜਦੋਂ ਤੁਸੀਂ
ਬਹੁਤ ਸਾਰੇ ਨੌਜਵਾਨ ਆਉਂਦੇ ਆ ਵੀ ਯਾਰ ਫਤਿਹਗੜ੍ਹ ਜਾਣਾ, ਮੋਟਰਸਾਈਕਲ ਧਵਾ ਲਈਏ, ਟਰੈਕਟਰ ਧਵਾ ਲਈਏ ਜਾਂ ਫਿਰ ਵਧੀਆ ਗੱਡੀਆਂ ਨਾ ਮੰਗ ਕੇ ਵੀ ਲਿਆਉਂਦੇ ਇੱਥੋਂ ਤੱਕ। ਗੁਰੂ ਨੇ ਨਾ ਤੁਹਾਡੀ ਯਾਰ ਗੱਡੀ ਧੋਤੀ ਆ ਨਹੀਂ ਧੋਤੀ, ਜੇ ਆਪਾਂ ਗੱਡੀ ਧਵਾ ਕੇ ਇੱਥੇ ਹਾ ਹਾ ਹੀ ਕਰਕੇ ਚਲੇ ਗਏ ਫਿਰ ਕੀ ਫਾਇਦਾ ਸਾਡਾ। ਆ bapu ji ਇੱਕ cycle ਤੇ ਮੈਂ ਕਹਿੰਦਾ ਆਏ, ਅੱਜ ਇਹਨਾਂ ਦੀ ਭਾਵਨਾ ਵੇਖ ਕੇ ਵੀ ਇਹਨਾਂ ਦਾ ਆਉਣਾ ਸਫਲ ਹੋਇਆ। ਸਫਲ ਹੀ ਹੈ ਕਿਉਂਕਿ ਜੋ ਭਾਵਨਾ ਲੈ ਕੇ, ਜੇ ਅਸੀਂ ਭਾਵਨਾ ਲੈ ਕੇ ਆਉਂਗੇ, ਚਾਹੇ ਤੁਸੀਂ cycle ਤੇ ਆ ਜਾਓ, ਚਾਹੇ ਤੁਸੀਂ ਕਰੋੜਾਂ ਦੀ ਗੱਡੀ ਤੇ ਆ ਜਾਓ, ਪਰ ਤੁਹਾਡੇ 'ਚ ਭਾਵਨਾ ਹੋਣੀ ਚਾਹੀਦੀ। bapu ji ਕਾਰ ਕੰਮ ਕੀ ਕਰਦੇ ਹੋ ਤੁਸੀਂ?
ਮੈਂ ਕਬਾੜ ਦਾ ਕੰਮ ਕਰਦਾ ਜੀ।
ਕਬਾੜ ਦਾ ਕੰਮ ਕਰਦੇ ਹੋ ਜੀ?
ਹਾਂਜੀ, ਬਾਜ਼ਾਰ ਵਿੱਚੋਂ ਕਬਾੜ ਖਰੀਦੀਦਾ ਔਰ ਬਾਜ਼ਾਰ ਵਿੱਚ ਵੇਚ ਦਈਦਾ।
ਅੱਛਾ, ਗੁਜ਼ਾਰਾ ਹੋ ਜਾਂਦਾ ਬਾਬਾ ਜੀ ਉਹਦੇ ਵਿੱਚ?
ਠੀਕ ਹੈ ਬਾਬਾ ਜੀ, ਬਣ ਜਾਂਦਾ ਚਾਰ ਪੰਜ ਸੌ ਰੁਪਇਆ, ਠੀਕ ਹੈ, ਠੀਕ ਹੈ, ਗੁਰੂ ਦੀ ਕਿਰਪਾ ਹੈਗੀ।
ਪਰ ਅੱਜ ਕੱਲ੍ਹ ਤਾਂ ਬੰਦਾ ਇਹ ਸੋਚਦਾ ਵੀ ਮੈਂ ਹੋਰ ਵੱਧ ਤੋਂ ਵੱਧ ਕਮਾਵਾਂ, ਮੇਰੇ ਕੋਲ ਗੱਡੀਆਂ ਕਾਰਾਂ ਹੋਣ। ਤੁਸੀਂ ਇਹ ਨਹੀਂ
ਸੱਚੇ ਪਿਤਾ ਵਾਹਿਗੁਰੂ ਨੇ ਜੋ ਦੇਣਾ ਹੈਗਾ ਉਹਨੇ ਆਪਣੇ ਆਪ ਦੇ ਦੇਣਾ ਹੈਗਾ, ਠੀਕ ਹੈ ਜੀ। ਔਰ ਬਾਕੀ ਆਪਾਂ ਨੂੰ ਕੋਈ ਆਪਾਂ ਨੂੰ ਜ਼ਿਆਦਾ ਟੈਨਸ਼ਨ ਲੈਣ ਦੀ ਲੋੜ ਨਹੀਂ ਕਿ ਉਹ ਆਪੇ ਸਭ ਕੁਝ ਕਰਨ ਵਾਲਾ।
ਵੈਸੇ ਕਦੇ ਮਨ 'ਚ ਆਉਂਦਾ bapu ji ਵੀ ਆ ਜਿਹੜੀਆਂ ਗੱਡੀਆਂ ਨੂੰ ਵੇਖ ਕੇ ਤੁਹਾਡੇ ਵੀ ਸਾਡੇ ਕੋਲ ਗੱਡੀ ਹੋਵੇ ਇਸ ਤਰ੍ਹਾਂ?
ਉਹ ਬਾਬਾ ਜੀ ਨਹੀਂ, ਮੇਰੇ ਮਨ 'ਚ ਨਹੀਂ ਆਉਂਦਾ ਹੈਗਾ। ਮੈਂ ਕਹਿੰਦਾ ਕਿ ਪਰਮਾਤਮਾ ਸਭ ਦਾ ਭਲਾ ਕਰੇ, ਸਭ ਦੇ ਕਾਰਜ ਰਾਸ ਕਰੇ।
ਨਾਮ ਕੀ ਤੁਹਾਡਾ ਜੀ?
ਮੇਰਾ ਨਾਮ ਸੁਖਚਰਨ ਸਿੰਘ ਹੈ ਜੀ।
ਸੁਖਚਰਨ ਸਿੰਘ ਜੀ, ਕਿੱਥੋਂ ਆਏ ਤੁਸੀਂ ਜੀ?
ਮੈਂ ਲੁਧਿਆਣੇ ਤੋਂ ਆਇਆ ਜੀ, ਪਿੰਡ ਘੜਾਮ। ਘੜਾਮ ਭੀਕਮ ਸ਼ਾਹ ਦਾ ਮਿਲਾਪ ਹੋਇਆ ਪਟਨੇ ਵਿੱਚ। ਜਦੋਂ ਗੁਰੂ ਗੋਬਿੰਦ ਸਿੰਘ ਦਾ ਜਨਮ ਹੋਇਆ ਤਾਂ ਪਹਿਲਾਂ ਪਤਾ ਭੀਕਮ ਸ਼ਾਹ ਨੂੰ ਚੱਲਿਆ ਹੈਗਾ।
ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਹਾਂਜੀ,
ਉਹ ਇੱਥੋਂ ਚੱਲ ਕੇ ਪਟਨਾ ਸਾਹਿਬ ਪਹੁੰਚੇ ਇੱਕ ਮਹੀਨੇ ਵਿੱਚ।
ਭੀਖਣ ਸ਼ਾਹ ਜਿਹੜੇ ਕਹਿੰਦੇ ਨੇ ਭੰਗਾਰਾ ਯੁੱਧ ਨੂੰ ਦਿਖਿਆ।
ਹਾਂਜੀ, ਉੱਥੇ ਫਿਰ ਜਾ ਉੱਥੇ ਫਿਰ ਜਾ ਕੇ ਨਾ ਜਦੋਂ ਗੱਲ ਕੀਤੀ ਗੁਰੂ ਗੋਬਿੰਦ ਸਿੰਘ ਦੇ ਘਰ ਵਿੱਚ ਜਾ ਕੇ ਉੱਥੇ ਗੱਲ ਕੀਤੀ ਤਾਂ ਉਹ ਕਹਿਣ ਲੱਗੇ ਮਹਾਰਾਜ ਵੀ ਇਹ ਮੁਸਲਮਾਨ ਪੀਰ ਹੈਗਾ, ਇਹ ਪਤਾ ਨਹੀਂ ਕਿੱਦਾਂ ਦਾ ਕੀ ਹਿਸਾਬ ਕਿਤਾਬ ਹੈਗਾ, ਇਹਨਾਂ ਨੂੰ ਕਹੋ ਵੀ ਸਵਾ ਮਹੀਨੇ ਤੋਂ ਬਾਅਦ ਦਰਸ਼ਨ ਦੇਣਗੇ ਗੁਰੂ ਗੋਬਿੰਦ ਸਿੰਘ ਜੀ। ਔਰ ਦਸ ਦਿਨ ਉੱਥੇ ਰਹੇ। ਇੱਕ ਮਹੀਨੇ ਵਿੱਚ ਤਾਂ ਚੱਲ ਕੇ ਇੱਥੋਂ ਪੈਦਲ ਉੱਥੇ ਪਹੁੰਚੇ ਤੇ ਦਸ ਦਿਨ ਉੱਥੇ ਰਹੇ। ਉਸ ਤੋਂ ਬਾਅਦ ਫਿਰ ਉਹਨਾਂ ਦੀ ਪ੍ਰੀਖਿਆ ਹੋਈ ਗੁਰੂ ਗੋਬਿੰਦ ਸਿੰਘ ਦੀ, ਜਿਹੜੀ ਇੱਥੋਂ ਗੱਲ ਨੂੰ ਲੈ ਕੇ ਗਏ ਸੀ ਕਿ ਇਹ ਕਿਹਨਾਂ ਦਾ ਗੁਰੂ ਹੈਗਾ, ਤਾਂ ਉਹ ਨਾਲ ਚੇਲੇ ਜਿਹੜੇ ਭੀਖਮ ਸ਼ਾਹ ਦੇ ਉਹ ਕਹਿਣ ਲੱਗੇ ਮਹਾਰਾਜ ਇਹ ਕਿਹਨਾਂ ਦਾ ਗੁਰੂ ਹੈਗਾ। ਉਹ ਕਹਿੰਦੇ ਆਪਾਂ ਹੁਣੇ ਇਹਨਾਂ ਦੀ ਪ੍ਰੀਖਿਆ ਕਰ ਲਾਂਗੇ। ਉਹਨਾਂ ਨੇ ਦੋ ਮਿੱਟੀ ਦੇ ਕਟੋਰੇ ਲਏ, ਇੱਕ ਦੋ ਕੁਜੀਆਂ ਲਈਆਂ ਔਰ ਇੱਕ 'ਚ ਪਾਣੀ ਪਾਇਆ, ਇੱਕ 'ਚ ਦੁੱਧ ਪਾਇਆ।
ਕੁੱਜੀਆਂ ਲਈਆਂ, ਕੁੱਜੀਆਂ। ਹਾਂਜੀ,
ਔਰ ਭੀਖਮ ਸ਼ਾਹ ਦੇ ਮਲ ਉਹ ਕਿਨਾ ਕੁਰਜੀਆਂ ਜੀ ਨੇ ਅੱਗੇ ਕੀਤੀਆਂ ਭੀਖਮ ਸ਼ਾਹ ਜੀ ਨੇ। ਔਰ ਗੁਰੂ ਗੋਬਿੰਦ ਸਿੰਘ ਦਾ ਮਾਮਾ ਕਿਰਪਾਲ ਚੰਦ ਉਹ ਅੰਦਰੋਂ ਗੁਰੂ ਗੋਬਿੰਦ ਸਿੰਘ ਨੂੰ ਸਵਾ ਮਹੀਨੇ ਦੇ ਉਹਨੇ ਚੱਕ ਕੇ ਲਿਆ, ਗੋਦ ਵਿੱਚ ਤੇ ਉਹਨਾਂ ਨੇ ਜਦੋਂ ਅੱਗੇ ਕੀਤਾ, ਦੋਨਾਂ ਉੱਤੇ ਹੱਥ ਰੱਖ ਦਿੱਤੇ ਤੇ ਭੀਕਮ ਸ਼ਾਹ ਜੀ ਕ- ਚੇਲੇ ਕਹਿਣ ਲੱਗੇ, ਭੀਕਮ ਸ਼ਾਹ ਨੂੰ ਕਹਿਣ ਲੱਗੇ ਵੀ ਮਹਾਰਾਜ ਵੀ ਇਹਨਾਂ ਨੇ ਦੋਨਾਂ ਉੱਤੇ ਹੱਥ ਰੱਖਤਾ। ਉਹ ਕਹਿੰਦੇ ਮਹਾਰਾਜ ਇਹ ਸਭ ਦਾ ਸਾਂਝਾ ਹੈਗਾ, ਕਿਸੇ ਇੱਕ ਦਾ ਨਹੀਂ ਹੈਗਾ।
ਤੇ ਜੇ ਇੱਕ ਤੇ ਰੱਖਦਾ ਤਾਂ ਉਹ ਮੁਸਲਮਾਨ ਹੋਣੇ ਸੀ, ਜੇ ਦੂਜੀ।
ਮੁਸਲਮਾਨ ਹੋਣੇ ਤੇ ਜੇ ਪਾਣੀ ਦੇ ਮਤਲਬ ਦੁੱਧ ਤੇ ਹੱਥ ਰੱਖਦੇ ਤੇ ਉਹ ਹਿੰਦੂਆਂ ਦੇ ਹੀ, ਜੇ ਪਾਣੀ ਦੇ ਹੱਥ ਰੱਖਦੇ ਤੇ ਉਹ ਮੁਸਲਮਾਨਾਂ ਦੇ ਹੀ।
ਹਾਂਜੀ।
ਉਹਨਾਂ ਨੇ ਦੋਨਾਂ ਤੇ ਹੱਥ ਰੱਖਤੇ। ਉਹ ਕਹਿੰਦੇ ਵੀ ਅਸੀਂ ਸਾਰਿਆਂ ਦੇ ਸਾਂਝੇ ਹੈਗੇ ਹਾਂ ਔਰ ਇੱਕ ਤੀਜਾ ਪੰਥ ਹੋਰ ਚਲਾਵਾਂਗੇ ਜਿਹਦੇ ਵਿੱਚ ਆਪਾਂ ਸਾਰੇ ਆਉਂਦੇ ਹੈਗੇ ਹਾਂ।
ਇਹ ਇਹ ਇਤਿਹਾਸ ਬਾਪੂ ਜੀ ਕਿੱਥੋਂ ਤੁਸੀਂ ਮਿਲ ਕੇ ਦੇ- ਸੁਣਿਆ ਜਾਂ ਪੜ੍ਹਨ ਦਾ ਵੀ ਸ਼ੌਂਕ ਰੱਖਦੇ ਹੋ ਜੀ?
ਪੜ੍ਹੇ ਪੜ੍ਹੇ ਕੋਈ ਨਹੀਂ ਹੈਗੇ, ਮਗਰ ਸਾਡਾ ਪਿੰਡ ਜਿਹੜਾ ਉਹ ਹੈਗਾ ਨਾ ਘੜਾਮ।
ਹਾਂਜੀ ਹਾਂਜੀ।
ਮੈਂ ਇੱਥੋਂ ਘੜਾਮ ਤੋਂ ਫਿਰ ਮੈਂ ਇੱਥੇ ਲੁਧਿਆਣੇ ਆ ਗਿਆ, ਲੁਧਿਆਣੇ ਕੰਮ ਕਰਦੇ ਗਿਆ। ਹੁਣ ਉੱਥੋਂ ਲੁਧਿਆਣੇ ਤੋਂ ਚੱਲ ਕੇ ਮੈਂ ਪਹਿਲਾਂ ਘੜਾਮ ਪਿੰਡ ਗਿਆ, ਉੱਥੋਂ ਮੱਥਾ ਟੇਕ ਕੇ ਫਿਰ ਇੱਧਰ ਵਾਪਸ ਆਇਆ। ਇੱਥੋਂ ਹੁਣ ਮੱਥਾ ਟੇਕ ਕੇ ਤੇ ਇੱਧਰ ਜਾਣਾ ਹੈਗਾ ਅੱਗੇ ਕੀ ਨਾਂ ਦਾ ਭੱਠਾ ਸਾਹਿਬ, ਚਮਕੌਰ ਸਾਹਿਬ, ਮਾਛੀਵਾੜਾ, ਝਾੜ ਸਾਹਿਬ, ਲੁਧਿਆਣੇ ਨੂੰ ਲੰਘ ਜਾਂਗੇ।
ਇੰਨੀ ਦੂਰ ਤੱਕ ਮੱਥਾ ਟੇਕਣਾ, ਤੁਸੀਂ ਸਾਰੇ ਦਰਸ਼ਨ ਕਰਨੇ?
ਸਾਰੇ ਇੱਧਰੋਂ ਦਰਸ਼ਨ ਕਰਕੇ ਜਾਵਾਂਗੇ।
ਨਾਲ ਨਾਲ ਫਿਰ ਸਿਮਰਨ ਵੀ ਚੱਲਦਾ ਜੀ?
ਸਾਰਾ ਕੁਛ ਹੀ ਪਰਮਾਤਮਾ ਆਪੇ ਕਰਾਉਂਦਾ ਵਾ, ਸਭ ਕੁਛ ਉਹਦੀ ਕਿਰਪਾ ਹੈਗੀ।
ਅੱਛਾ ਜੀ।
ਪਰ
ਪਰਿਵਾਰ ਨਹੀਂ ਕਹਿੰਦਾ ਤੁਹਾਡਾ ਪਰਿਵਾਰ ਵੀ ਠੰਡ ਆ ਜੀ, ਤੁਸੀਂ ਉਲਝ ਨਾ ਜਾਇਓ?
ਨਹੀਂ ਨਹੀਂ, ਪਰਿਵਾਰ ਨੇ ਮੈਨੂੰ ਫੋਨ ਆਉਂਦੇ, ਮੇਰੇ ਕੋਲ ਫੋਨ ਹੈ ਔਰ ਫੋਨ ਆਉਂਦਾ ਹੈਗਾ, ਉਹ ਕਹਿੰਦੇ ਵੀ ਦੱਸੋ ਤੁਸੀਂ ਕਿੱਥੇ ਹੈਗੇ ਹੋ।
ਹਾਂਜੀ।
ਦੱਸਿਆ ਉਹਨਾਂ ਨੂੰ ਮੈਂ ਮੈਂ ਹੁਣ ਇਸ ਟਾਈਮ ਫਤਿਹਗੜ੍ਹ ਸਾਹਿਬ ਆ ਗਿਆ ਔਰ ਫਤਿਹਗੜ੍ਹ ਸਾਹਿਬ ਤੋਂ ਮੈਂ ਹੁਣ ਮੱਥਾ ਟੇਕ ਕੇ ਤੇ ਫਿਰ ਅੱਗੇ ਨੂੰ ਚਾਲੇ ਪਾ ਦੇਣੇ ਹੈਗੇ।
ਬਾਬਾ ਜੀ, ਅੱਜ ਕੱਲ੍ਹ ਤਾਂ ਜਿਹੜੇ ਤਰਕ ਇੰਨੀ ਆ ਗਈ, ਪੜ੍ਹੇ ਲਿਖੇ ਲੋਕ ਹੋ ਗਏ ਜੀ, ਦਿਮਾਗਾਂ ਦੇ ਵਿੱਚ ਤਰਕ ਇੰਨੀ ਆ ਗਈ, ਉਹ ਕਹਿੰਦੇ ਵੀ ਅੱਜ ਕੱਲ੍ਹ ਹੁਣ ਅੰਮ੍ਰਿਤ ਵੇਲੇ ਦੀ ਕੀ ਲੋੜ ਆ, ਐਵੇਂ ਵਾਹਿਗੁਰੂ ਵਾਹਿਗੁਰੂ ਦੀ ਰੱਟ ਲਾਉਣ ਦੀ ਕੀ ਲੋੜ ਆ, ਇਹ ਤਾਂ ਆਪਣਾ ਜੀਵਨ ਜਾਚ ਆ, ਇਹ ਤਾਂ ਇਹਨੂੰ ਸਿੱਖਣਾ ਚਾਹੀਦਾ ਹੈ, ਇੰਨੇ ਐਵੇਂ ਨੱਕ ਰਗੜਨ ਦੀ ਕੀ ਲੋੜ, ਅਜਿਹੀਆਂ ਗੱਲਾਂ ਕਰਨ ਲੱਗ ਗਏ ਪੜ੍ਹੇ ਲਿਖੇ ਲੋਕ।
ਦੁਨੀਆ ਬਹੁਤ ਬਦਲ ਗਈ ਹੈ ਹੁਣ, ਜਿਹੜਾ ਟਾਈਮ ਬਹੁਤ ਮਤਲਬ ਹੋਰ ਹਿਸਾਬ ਦਾ ਚੱਲ ਰਿਹਾ ਹੈਗਾ। ਪਹਿਲਾਂ ਲੋਕਾਂ ਵਿੱਚ ਜਿਹੜਾ ਪਿਆਰ ਹੁੰਦਾ ਸੀ ਉਹ ਹੁਣ ਪਿਆਰ ਨਹੀਂ ਹੈਗਾ, ਹੁਣ ਨਹੀਂ ਪਿਆਰ ਹੈਗਾ।
ਰੱਬ ਨੂੰ ਵੀ ਨਹੀਂ ਮੰਨਦੇ ਜੀ ਹੁਣ ਤਾਂ।
ਬਸ ਤੁਹਾਡੇ ਸਾਹਮਣੇ ਸਭ ਕੁਝ ਹੀ। ਇਹ ਤਾਂ ਹੁਣ ਕਿਨਾ ਤਮਾਸ਼ਾ ਦੇਖਣਾ ਤੇ ਆਏ, ਇਹਨਾਂ ਨੂੰ ਇਹ ਨਹੀਂ ਪਤਾ ਹੈਗਾ ਕਈਆਂ ਨੂੰ ਕਿ ਇੱਥੇ ਕੀ ਪ੍ਰੋਗਰਾਮ ਹੈਗਾ, ਕੀ ਇਹਨਾਂ ਦੀ ਸ਼ਹਾਦਤ ਹੋਈ, ਕਿੱਦਾਂ ਸ਼ਹਾਦਤ ਹੋਈ। ਸਭ ਮਤਲਬ ਘੁੰਮਣ ਫਿਰਨ ਵਾਸਤੇ ਆਏ ਲੋਕ। ਆਪਾਂ ਤਾਂ ਮੱਥਾ ਟੇਕ ਕੇ ਇੱਥੋਂ ਗੁਰੂ ਦਾ ਆਸ਼ੀਰਵਾਦ ਲੈ ਕੇ ਅੱਗੇ ਨੂੰ ਚੱਲਾਂਗੇ।
ਤੁਸੀਂ ਕੀ ਸਮਝਦੇ ਹੋ ਵੀ ਇਹ ਚੀਜ਼ਾਂ ਕਿਉਂ ਆ ਗਈਆਂ ਸਾਡੀ ਕੌਮ ਦੇ ਵਿੱਚ, ਜਿਨ੍ਹਾਂ ਵਾਸਤੇ ਇੰਨੀਆਂ ਸ਼ਹਾਦਤਾਂ ਹੋਈਆਂ, ਜਿਨ੍ਹਾਂ ਕਰਕੇ ਸਾਹਿਬਜ਼ਾਦੇ ਨੀਹਾਂ ਦੇ ਵਿੱਚ ਖੜ ਗਏ? ਉਹ ਚਾਹੁੰਦੇ ਤਾਂ ਡੋਲੇ ਲੈ ਲੈਂਦੇ ਰਾਜਕੁਮਾਰੀਆਂ ਦੇ, ਚਾਹੁੰਦੇ ਤਾਂ ਦੌਲਤਾਂ ਸ਼ੋਹਰਤਾਂ ਰਾਜ ਲੈ ਲੈਂਦੇ।
ਉਹ ਤਾਂ ਗੁਰੂ ਦੀ ਕਿਰਪਾ ਸੀ, ਉਹ ਤਾਂ ਸੱਚੇ ਪਿਤਾ ਵਾਹਿਗੁਰੂ ਨੂੰ ਉਹ ਆਪ ਜਿਹੜੇ ਮੁਸਲਮਾਨ ਸੀ ਨਾ, ਇਹ ਆਪ ਕਹਿੰਦੇ ਕਿ ਮਗਰ ਜਿਹੜੇ ਨਾ ਛੋਟੇ ਸਾਹਿਬਜ਼ਾਦੇ ਤੇ ਗੁਰੂ ਗੋਬਿੰਦ ਸਿੰਘ ਜੀ, ਇਹਨਾਂ ਨੇ ਜੋ ਮਤਲਬ ਪਹਿਲਾਂ ਪਰਮਾਤਮਾ ਦੇ ਹੁਕਮ ਦੇ ਨਾਲ, ਮੈਂ ਜੇ ਤੁਹਾਨੂੰ ਹੁਣ ਅੱਗੇ ਨੂੰ ਗੱਲ ਸੁਣਾਵਾਂ ਤਾਂ ਹੇਮਕੁੰਟ ਸਾਹਿਬ, ਹੇਮਕੁੰਟ ਸਾਹਿਬ ਜਦੋਂ ਮਤਲਬ ਗੁਰੂ ਗੋਬਿੰਦ ਸਿੰਘ ਜੀ ਤੇ ਔਰੰਗਜ਼ੇਬ ਜਿਹੜਾ ਉਹ ਤਪੱਸਿਆ ਕਰਦੇ ਪਏ ਆ, ਤਪੱਸਿਆ ਕਰਦੇ ਪਏ, ਉਹਨਾਂ ਦੀ ਤਪੱਸਿਆ ਨੂੰ ਦੇਖ ਕੇ ਪਰਮਾਤਮਾ ਪ੍ਰਗਟ ਹੋਏ। ਉਹ ਕਹਿੰਦੇ ਤੁਹਾਡੀ ਤੁਹਾਡੀ ਇਹ ਜਿਹੜੀ ਜਿਹੜੀ ਨਾ ਮਤਲਬ ਤਪੱਸਿਆ, ਇਹਨੂੰ ਮੈਂ ਦੇਖ ਕੇ ਬੜਾ ਖੁਸ਼ ਹੈਗਾ ਔਰ ਮੈਂ ਤੁਹਾਨੂੰ ਇਹ ਦੁਨੀਆ ਵਿੱਚ ਭੇਜਣਾ ਚਾਹੁੰਦਾ, ਇਸ ਦੁਨੀਆ ਵਿੱਚ।
ਉਹ ਕਹਿੰਦੇ ਵੀ ਠੀਕ ਹੈ ਜੀ। ਔਰ ਮਤਲਬ ਦੋਨਾਂ ਨੂੰ ਇਕੱਠੇ ਕੀਤਾ ਤਾਂ ਇਕੱਠੇ ਕਰਕੇ ਨਾ ਪੁੱਛਿਆ, ਪਹਿਲਾਂ ਔਰੰਗਜ਼ੇਬ ਨੂੰ ਪੁੱਛਿਆ ਵੀ ਤੂੰ ਕੀ ਕਰੇਗਾ? ਉਹ ਕਹਿੰਦਾ ਦੋ ਧਰਮ ਹੈਗੇ ਆ, ਦੋਨਾਂ ਨੂੰ ਮੈਂ ਇੱਕ ਕਰ ਦਾਂਗਾ। ਠੀਕ ਹੈ ਜੀ। ਜਦੋਂ ਇੰਨੀ ਗੱਲ ਕਹੀ ਤਾਂ ਪਰਮਾਤਮਾ ਕਹਿੰਦਾ ਤੂੰ ਇੱਕ ਸਾਈਡ ਤੇ ਹੋ ਜਾ। ਫਿਰ ਪੁੱਛਿਆ ਉਹਨੂੰ ਮਤਲਬ ਗੁਰੂ ਗੋਬਿੰਦ ਸਿੰਘ ਜੀ ਨੂੰ ਵੀ ਤੁਸੀਂ ਕੀ ਕਰੋਗੇ? ਤੇ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਵੀ ਤੁਹਾਡੇ ਹੁਕਮ ਦੇ ਨਾਲ ਮੈਂ ਦੋਨਾਂ ਦੀ ਰੱਖਿਆ ਕਰਾਂਗਾ ਤੇ ਤੀਜਾ ਧਰਮ ਇੱਕ ਹੋਰ ਤਿਆਰ ਕਰਾਂਗਾ। ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਗਏ ਆ। ਮਗਰ ਹੁਣ ਲੋਕੀ ਜਿਹੜੇ ਨੇ ਉਹ ਉਹ ਭਟਕ ਗਏ ਆ, ਪਤਾ ਨਹੀਂ ਕੀ ਗੱਲ ਹੋ ਗਈ ਆ, ਜਿਹੜੀ ਉਹ ਉਹ ਸਾਈਡ ਨੂੰ ਨਹੀਂ ਆ ਰਹੇ। ਜਿਹੜੀ ਨਾ ਵਾਲ ਵਾਲ ਜਿਹੜੇ ਨਾ ਵਾਲ ਵਾਲ- ਵਾਲਾਂ ਦੀ ਬੇਅਦਬੀ ਕਰਦੇ ਬਹੁਤ ਜ਼ਿਆਦੀ।
ਪਰ ਪਰ ਜਿਹੜੇ ਹੁਣ ਨੌਜਵਾਨ
ਵਾਲਾਂ ਦੀ ਬੇਅਦਬੀ ਨਹੀਂ ਕਰਨੀ ਚਾਹੀਦੀ। ਕੰਘੀ ਦੇ ਵਾਲ ਜਿਹੜੇ ਉਹ ਵੇਚਣੇ ਨਹੀਂ ਚਾਹੀਦੇ ਗੇ, ਉਹਨਾਂ ਨੂੰ ਜਲਾ ਦਿਓ, ਉਹਨਾਂ ਨੂੰ ਜਲਾ ਦਿਓ। ਠੀਕ ਹੈ ਜੀ। ਇਹ ਕੰਮ ਜਿਹੜਾ ਲੋਕੀ ਕਰਦੇ ਹੈਗੇ ਨਾ, ਮਤਲਬ ਕਿ ਨਾ ਵਾਲ ਵਾਹ ਕੇ ਤੇ ਵੇਚਦੇ ਹੈਗੇ, ਉਹ ਵੇਚਣੇ ਨਹੀਂ ਚਾਹੀਦੇ ਗੇ। ਗੁਰੂਆਂ ਨੇ ਤੇ ਇਹਦੀ ਰੱਖਿਆ ਕੀਤੀ, ਇਹਦੇ ਵਾਸਤੇ ਤਾਂ ਸਾਰਾ ਕੁਝ ਉਹਨਾਂ ਨੇ ਰਚਾਇਆ ਹੈਗਾ ਜੀ। ਇਹਦੇ ਵਾਸਤੇ ਸਭ ਕੁਝ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ ਵੀ ਤੁਸੀਂ ਮਤਲਬ ਬੰਦੇ ਦੇ ਪੁੱਤ ਬਣੋ। ਠੀਕ ਹੈ ਜੀ। ਜੇ ਤੁਹਾਨੂੰ ਪਰਮਾਤਮਾ ਨੇ ਪੂਰਾ ਭੇਜਿਆ ਹੈਗਾ, ਪੂਰਾ ਭੇਜਿਆ ਤੇ ਤੁਸੀਂ ਆਪਣੀ ਕਟਿੰਗ ਨਾ ਕਰੋ, ਕੋਈ ਹੋਰ ਗਲਤ ਕੰਮ ਨਾ ਕਰੋ। ਠੀਕ ਹੈ ਜੀ। ਔਰ ਪਰਮਾਤਮਾ ਜਿਹੜਾ ਉਹਨਾਂ ਤੇ ਬੜੀ ਸਿੱਖਿਆ ਦਿੱਤੀ ਹੈਗੀ ਇਹਨਾਂ ਨੂੰ ਲੋਕਾਂ ਨੂੰ, ਪਰ ਇਹ ਲੋਕ ਮੰਨਦੇ ਨਹੀਂ ਹੈਗੇ, ਨਹੀਂ ਮੰਨਦੇ ਹੈਗੇ। ਕੁਛ ਲੋਕ ਹੈਗੇ ਜਿਹੜੇ ਉਹ ਮੰਨਦੇ ਹੈਗੇ ਲੋਕ, ਬਾਕੀ ਜਿਹੜੇ ਜ਼ਿਆਦਾ ਲੋਕ ਜਿਹੜੇ ਉਹ ਉਹ ਨਹੀਂ ਮੰਨਦੇ ਹੈਗੇ।
ਤੁਸੀਂ ਹੁਣ ਇੱਥੇ ਅਰਦਾਸ ਕੀ ਕਰਕੇ ਜਾਂਦੇ ਹੋ ਜਦੋਂ ਆਉਂਗੇ?
ਮੈਂ ਅਰਦਾਸ ਬੇਨਤੀ ਪਰਮਾਤਮਾ ਅੱਗੇ ਇਹੀ ਹੈ ਕਿ ਪਰਮਾਤਮਾ ਸਭ ਦਾ ਭਲਾ ਕਰੇ, ਜਿਹੜੇ ਭੁੱਲੇ ਭਟਕੇ ਉਹਨਾਂ ਨੂੰ ਸਿੱਧੇ ਰਸਤੇ ਪਾ ਦੇ ਪਰਮਾਤਮਾ। ਠੀਕ ਹੈ ਜੀ। ਮੇਰੀ ਤਾਂ ਇਹੀ ਅਰਦਾਸ ਬੇਨਤੀ ਹੈ।
ਸੋ ਬਿਲਕੁਲ ਹਰ ਕੋਈ ਆਪਣੀ ਭਾਵਨਾ ਦੇ ਨਾਲ, ਆਪਣੀ ਸ਼ਰਧਾ ਦੇ ਨਾਲ ਆਉਂਦਾ ਹੈ। ਇਹ ਲੱਖਾਂ ਦਾ ਇਕੱਠ ਹੈ। ਹਾਲਾਂਕਿ ਬਹੁਤ ਸਾਰੇ ਲੋਕ ਸ਼ਾਇਦ ਮੇਲਾ ਦੇਖ ਕੇ ਮੁੜ ਜਾਣ, ਪਰ ਜੋ ਵਿਰਲੀਆਂ ਵਿਰਲੀਆਂ ਰੂਹਾਂ, ਇਹਨਾਂ ਰੂਹਾਂ ਦੇ ਵਿੱਚ ਕੌਣ ਕਿਹੜੀ ਭਾਵਨਾ ਨੂੰ ਲੈ ਕੇ ਕਿੰਨੇ ਵਿਰਾਗ ਦੇ ਵਿੱਚ ਹੋਵੇ, ਇਸ ਦੇ ਬਾਰੇ ਵਿੱਚ ਕੁਝ ਨਹੀਂ ਕਿਹਾ ਜਾ ਸਕਦਾ। ਸੋ ਅਰਦਾਸ ਸਰਬੱਤ ਦੇ ਭਲੇ ਦੀ ਹੈ। ਇਹ ਸਰਬੱਤ ਦੇ ਭਲੇ ਦੀ ਅਰਦਾਸ ਕਿਸ ਦੀ ਕੀਤੀ ਹੋਈ ਅਰਦਾਸ ਕਦੋਂ ਕਬੂਲ ਹੋ ਜਾਣੀ, ਉਸ ਦਾ ਪ੍ਰਮਾਤਮਾ ਜਾਣਦਾ। ਇਹ ਡੰਡਾ ਬਾਬਾ ਜੀ ਤੁਸੀਂ ਕਦ ਲਈ ਰੱਖਿਆ ਹੋਇਆ ਹੈ?
ਡੰਡਾ ਨਾਲ ਆਪਾਂ ਨੂੰ ਚਾਹੀਦਾ ਹੈਗਾ ਨਾ, ਫਿਰ ਰਸਤੇ 'ਚ ਜਾਂਦਿਆਂ ਹੁੰਦਾ ਫਿਰ ਕੋਈ ਲੋੜ ਪੈ ਜਾਂਦੀ ਨਾ,
ਲੋੜ ਪੈ ਜਾਂਦੀ ਮਤਲਬ
ਮਤਲਬ ਕਿ ਨਾ ਰਾਤੀ ਇੱਦਾਂ ਰਾਤੀ ਇੱਦਾਂ ਗੱਲ ਕਿ ਮੈਂ ਜਦੋਂ ਰਾਤ ਨੂੰ ਜਾ ਰਿਹਾ ਸੀ ਨਾ ਪਿੰਡ ਆਪਣੇ ਨੂੰ, ਤੇ ਅੱਗੇ ਹਨੇਰਾ ਸੀ, ਹਨੇਰੇ ਵਿੱਚ ਮੇਰਾ cycle ਜਿਹੜਾ ਉਹ ਗਿਰ ਗਿਆ।
ਸ਼ਸਤਰ ਦੇ ਤੌਰ ਤੇ?
ਫਿਰ ਮੈਂ ਲਾਈਟ ਜਗਾਈ ਉਹਦੀ ਮੋਬਾਇਲ ਦੀ, ਫਿਰ ਅੱਗੇ ਨੂੰ ਚੱਲਿਆ ਜੀ। ਤੇ ਡੰਡਾ ਮੇਰੇ ਕੋਲ ਹੈਗਾ ਜੀ, ਤੇ ਉਹ ਅੱਗੇ ਬਾਂਦਰ ਜਿਹੜੇ ਸੀ ਉਹ ਉਹ ਆਵਾਜ਼ਾਂ ਮਾਰਦੇ, ਕਿਚ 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 ਕਰਦੇ ਸੀ ਭਨੇੜੀ ਬੀੜ ਵਿੱਚ, ਭਨੇੜੀ ਬੀੜ ਉੱਥੇ ਬਾਂਦਰ ਬਹੁਤ ਹੈਗੇ ਆ।
ਅੱਛਾ,
ਉਹ ਮੈਨੂੰ ਨਾ ਉਹਨਾਂ ਤੋਂ ਮਤਲਬ ਹੋਇਆ, ਮੈਂ ਕਿਹਾ ਕਿਤੇ ਇਕੱਠੇ ਹੋ ਕੇ ਨਾ ਪੈ ਜਾਣ, ਤੇ ਮੈਂ ਫਿਰ ਡਾਂਗ ਜਿਹੜੀ ਕੱਢ ਕੇ ਖੜਕਾਈ।
ਅੱਛਾ, ਦੋਨੇ ਵੀ ਤੁਸੀਂ ਰੱਖੇ ਕੰਮ ਫਿਰ ਉਧਰ ਸੰਤ ਵੀ ਸਿਪਾਹੀ ਵਾਲਾ ਵੀ ਹੈਗਾ ਸੌਦਾ ਨਾਲ ਹੀ।
ਕੋਈ ਨੇੜੇ ਨਹੀਂ ਆਇਆ। ਇਹ ਗੁਰੂ ਦੀ ਕਿਰਪਾ ਹੈਗੀ ਨਾ। ਉਹ ਕਹਿੰਦਾ ਕਿ ਪਰਮਾਤਮਾ ਤੇ ਇਹੀ ਕਹਿੰਦਾ ਹੈ ਗੁਰੂ ਗੋਬਿੰਦ ਸਿੰਘ ਜੀ ਵੀ ਜਿਹੜਾ ਮੇਰਾ ਇਹ ਖਾਲਸਾ ਹੈ ਨਾ, ਉਹ ਸ਼ਸਤਰਾਂ ਨਾਲ ਲੱਦਿਆ ਰਹੇ ਤਾਂ ਠੀਕ ਹੈਗਾ।
ਹੁਣ ਤਾਂ ਲੋਕ ਖਾਲਸਾ ਨਾਮ ਦੇ ਨਾਲ ਤਾਂ ਪੂਰਾ ਲਾਇਆ ਹੁੰਦਾ, ਪਰ ਕਦੀ ਸੱਚ ਬੋਲਣ ਦੀ ਹਿੰਮਤ ਨਹੀਂ ਕਰਦੇ।
ਬਾਬਾ ਜੀ, ਜਿਹੜਾ ਜਿਹੜਾ ਝੂਠ ਬੋਲੇਗਾ ਆਪਣੀ ਕਰਨੀ ਦਾ ਫਲ ਪਾਏਗਾ। ਜੋ ਪਰਮਾਤਮਾ ਨੇ ਸਾਨੂੰ ਸਮਝਾਇਆ ਗੁਰੂ ਗੋਬਿੰਦ ਸਿੰਘ ਨੇ, ਆਪਾਂ ਤਾਂ ਉਹਦੇ ਹੁਕਮ ਦੇ ਨਾਲ ਹੀ ਚੱਲਦੇ ਹੈਗੇ। ਠੀਕ ਹੈ ਜੀ। ਸੇ ਉੱਥੋਂ ਆਪਾਂ ਲੁਧਿਆਣੇ ਤੋਂ ਚੱਲੇ ਸੀ, ਉਹਦੇ ਅੱਗੇ ਅਰਦਾਸ ਕਰਕੇ ਵੀ ਸੱਚੇ ਪਿਤਾ ਵਾਹਿਗੁਰੂ, ਜਿੱਦਾਂ ਜਾ ਰਿਹਾ ਉੱਦਾਂ ਹੀ ਵਾਪਸ ਕਰ ਲਿਆ ਜੀ। ਠੀਕ ਹੈ ਜੀ।
ਤਾਂ ਬਿਲਕੁਲ ਅਜਿਹੀਆਂ ਰੂਹਾਂ ਵੀ ਹੈ ਜੋ ਇਸ ਸ਼ਹੀਦੀ ਦਿਹਾੜੇ ਨੂੰ ਮਨਾਉਣ ਦੇ ਲਈ, ਇਸ ਸ਼ਹੀਦੀ ਦਿਹਾੜੇ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਦੇ ਲਈ ਤੁਰੀਆਂ ਆਉਂਦੀਆਂ। ਸੋ ਜਿੱਥੇ ਬਹੁਤ ਸਾਰੇ ਲੋਕਾਂ ਦਾ ਇਕੱਠ ਆ, ਜਿੱਥੇ ਮੇਲੇ ਆ, ਉੱਥੇ ਅਜਿਹੇ ਲੋਕ ਵੀ ਉਹਨਾਂ ਸ਼ਹਾਦਤਾਂ ਨੂੰ ਨਮਨ ਕਰਦੇ ਆਉਂਦੇ ਰਹਿਣਗੇ ਤੇ ਇਹ ਜੋ ਸ਼ਹਾਦਤਾਂ ਦੇ ਦਿਹਾੜੇ ਆ ਇਸੇ ਤਰ੍ਹਾਂ ਮਨਾਏ ਜਾਂਦੇ ਰਹਿਣਗੇ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.